ਸੰਗਤ ਜੀ, ਸਾਖੀ ਸ੍ਰੀ Guru Nanak Dev Ji ਦੀ। ਇਹ ਗੱਲ ਉਦੋਂ ਦੀ ਹੈ ਜਦੋਂ ਸ੍ਰੀ Guru Nanak Dev Ji ਨਦੀ ਵਿੱਚ ਇਸ਼ਨਾਨ ਕਰਨ ਲਈ ਗਏ ਤੇ ਤਿੰਨ ਦਿਨ ਲਈ ਅਲੋਪ ਰਹੇ। ਜਦੋਂ ਚੌਥੇ ਦਿਨ ਉਹ ਬਾਹਰ ਆਏ ਤਾਂ ਉਹਨਾਂ ਦੇ ਚਿਹਰੇ ਤੇ ਰੂਹਾਨੀ ਚਮਕ ਸੀ। ਉਹਨਾਂ ਦੇ ਮੂੰਹ ਤੋਂ ਸਿਰਫ ਇੱਕੋ ਹੀ ਵਚਨ ਨਿਕਲਿਆ ਸੀ, ਨਾ ਕੋਈ ਹਿੰਦੂ ਨਾ ਕੋਈ ਮੁਸਲਮਾਨ। ਉਹਨਾਂ ਨੇ ਕਿਹਾ, ਇਕ ਓਅੰਕਾਰ, ਭਾਵ ਰੱਬ ਇੱਕ ਹੈ। ਜਦੋਂ ਮੁਸਲਮਾਨ ਹਕੂਮਤ ਦੇ ਲੋਕਾਂ ਨੇ ਇਹ ਸੁਣਿਆ ਤਾਂ ਉਹ ਚਕਿਤ ਰਹਿ ਗਏ। ਉਹਨਾਂ ਨੇ ਗੁਰੂ ਸਾਹਿਬ ਨੂੰ ਬੁਲਾਇਆ ਤੇ ਪੁੱਛਿਆ, ਤੂੰ ਇਹ ਕਿਵੇਂ ਕਹਿ ਸਕਦਾ ਹੈ ਕਿ ਨਾ ਕੋਈ ਹਿੰਦੂ ਹੈ ਨਾ ਕੋਈ ਮੁਸਲਮਾਨ ਹੈ, ਜਦ ਕਿ ਇੱਥੇ ਹਿੰਦੂ ਵੀ ਨੇ ਔਰ ਮੁਸਲਮਾਨ ਵੀ ਨੇ। ਸ਼੍ਰੀ Guru Nanak Dev Ji ਨੇ ਬੜੇ ਪਿਆਰ ਨਾਲ ਉਹਨਾਂ ਨੂੰ ਸਮਝਾਇਆ ਕਿ ਜੇਕਰ ਹਿੰਦੂ ਸੱਚੇ ਹਨ ਤਾਂ ਉਹ ਮੋਹ ਮਾਇਆ ਨੂੰ ਕਿਉਂ ਪੂਜਦੇ ਨੇ, ਤੇ ਜੇ ਮੁਸਲਮਾਨ ਸੱਚੇ ਨੇ ਤਾਂ ਉਹ ਹੱਕ ਕਿਉਂ ਨਹੀਂ ਬੋਲਦੇ, ਸੱਚ ਕਿਉਂ ਨਹੀਂ ਕਮਾਉਂਦੇ। ਮੈਂ ਕਿਸੇ ਧਰਮ ਦਾ ਨਿਰਾਦਰ ਨਹੀਂ ਕਰ ਰਿਹਾ ਜਾਂ ਅਪਮਾਨ ਨਹੀਂ ਕਰ ਰਿਹਾ, ਪਰ ਮੈਂ ਇਹ ਜ਼ਰੂਰ ਆਖ ਰਿਹਾ ਹਾਂ ਕਿ ਰੱਬ ਦੀ ਪਹਿਚਾਣ ਨਾ ਕਿ ਰੀਤੀ ਰਿਵਾਜ਼ਾਂ ਦੇ ਵਿੱਚ ਹੁੰਦੀ ਹੈ। ਰੱਬ ਦੀ ਪਹਿਚਾਣ ਤੇ ਇਨਸਾਨ ਦੇ ਸੱਚੇ ਦਿਲ ਤੇ ਕੀਤੇ ਹੋਏ ਕੰਮਾਂ ਤੋਂ ਹੁੰਦੀ ਹੈ। ਇਸ ਸਾਖੀ ਤੋਂ ਸਾਨੂੰ ਇਹ ਸਿੱਖਿਆ ਮਿਲਦੀ ਹੈ ਕਿ ਇਕ ਓਅੰਕਾਰ ਦਾ ਅਰਥ ਕੇਵਲ ਇਹ ਨਹੀਂ ਹੈ ਕਿ ਰੱਬ ਇੱਕ ਹੈ। ਇਸ ਦਾ ਮਤਲਬ ਇਹ ਵੀ ਹੈ ਕਿ ਰੱਬ ਹਰ ਇੱਕ ਵਿੱਚ ਵਸਦਾ ਹੈ, ਚਾਹੇ ਉਹ ਕਿਸੇ ਵੀ ਜਾਤ, ਧਰਮ, ਰੰਗ ਜਾਂ ਭਾਸ਼ਾ ਦਾ ਹੀ ਕਿਉਂ ਨਾ ਹੋਵੇ। ਸੰਗਤ ਜੀ, ਜੇ ਤੁਹਾਨੂੰ ਇਹ ਸਾਖੀ ਚੰਗੀ ਲੱਗੀ ਹੋਵੇ ਤਾਂ ਇਸ ਨੂੰ ਲਾਈਕ ਕਰੋ, ਸ਼ੇਅਰ ਕਰੋ ਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ ਤੇ ਕਮੈਂਟਸ ਵਿੱਚ ਸਾਨੂੰ ਦੱਸੋ ਕਿ ਤੁਹਾਨੂੰ ਇਹ ਸਾਖੀ ਕਿਵੇਂ ਦੀ ਲੱਗੀ ਹੈ।